ਗੱਲਾਂ ਕਰਕੇ ਮੋੜ ਦੂੰ, ਰੱਬਾ ਕੁਝ ਸਮੇਂ ਲਈ ਮਾਂ ਹੀ ਦੇ ਦੇ। ਰੇਡ ਪੈ ਗਈ ਉਸਤਾਦ ਜੀ।
ਲਓ, ਪਹਿਲੀ ਕਬੱਡੀ ਪਾਉਣ ਦੇ ਵਾਸਤੇ ਕੌਣ ਹੈ? ਇਹ ਮਹਿਮਦ ਵਾਲੀਆ ਜੋਤਾ ਪਹਿਲੀ ਰੇਡ ਪਾਉਂਦਾ ਹੋਇਆ ਔਰ ਦੂਸਰੇ ਪਾਸੇ ਪਹਿਲੀ ਕਬੱਡੀ ਦੇ ਉੱਪਰ ਕਿ ਲੱਡੂ ਵੰਡਦੀ ਕਚਹਿਰੀ ਵਿੱਚੋਂ ਆਵਾਂ। ਆਓ ਜੇ
ਪਹਿਲੀ ਪੇਸ਼ੀ ਯਾਰ ਛੁੱਟ ਜੇ, ਦੀ ਕਚਹਿਰੀ ਵਿੱਚੋਂ ਆਵਾਂ, ਪਹਿਲੀ ਪੇਸ਼ੀ ਯਾਰ ਛੁੱਟ ਜੇ। ਆਓ ਕਿਸੇ ਨੇ ਆਖਿਆ ਬੱਗੀ ਘੋੜੀ ਵੇ ਵਕੀਲਾ ਤੈਨੂੰ, ਪਹਿਲੀ ਪੇਸ਼ੀ ਯਾਰ ਛੁੱਟ ਜੇ। ਆ ਕਹਿੰਦੇ ਰਵੀ ਸ਼ੇਰ ਸਿੰਘ ਦਾ ਬੇਟਾ ਹਿੱਸੇ ਜੁੜਦਾ ਹੋਇਆ। ਕਿਸੇ ਨੇ ਸੋਚਿਆ ਨਹੀਂ ਸੀ ਵੀ ਗੋਰੇ ਵੀ ਸੱਦੇ ਜਾਣਗੇ। ਆਓ ਦਿਲੋਂ ਦੁਆਵਾਂ ਨੇ, ਉਹ ਪੰਜਾਬੀਅਤ ਜਿੰਦਾਬਾਦ ਸੀ, ਜਿੰਦਾਬਾਦ ਹੈ ਤੇ ਜਿੰਦਾਬਾਦ ਰਵੇਗੀ। ਇੱਧਰੋਂ ਉੱਧਰ ਨੂੰ ਜਾਂਦੇ ਵੇਖੇ ਨੇ, ਇਹ ਪਹਿਲੀ ਵਾਰੀ ਉੱਧਰੋਂ ਇੱਧਰ ਨੂੰ ਆਏ ਨੇ। ਉਹ ਫਿਰ ਕਹਿੰਦੇ ਕੌਣ ਕਿਹਨੂੰ ਗੋਡਿਆਂ ਪਰਨੇ ਕਰੀ ਫਿਰਦਾ। ਓਏ ਕੱਲ ਉਸਤਾਦ ਜੀ।
ਆ ਪੱਧਰੀ ਵਾਲਾ ਰਾਜਾ, ਰਾਜਾ, ਰਾਜਾ ਪੱਧਰੀ ਵਾਲਾ। ਆ ਲਾਉਂਦਾ ਟੌਪ ਦਾ ਜੱਫਾ। ਅਗਲੀ ਕਬੱਡੀ ਪਾਉਣ ਦੇ ਵਾਸਤੇ ਫਿਰ ਆ ਗਿਆ ਮੈਦਾਨ। ਆਓ ਪੰਜ
ਮਿੱਤਰਾਂ ਦੇ ਖਰਚੇ ਤੇ ਓਨਾ ਖੁੱਲ੍ਹਾ ਰੱਬ ਸਾਨੂੰ ਦੇਈ ਜਾਂਦਾ ਏ। ਆ ਮਾਝੇ ਦੇ ਵਿੱਚੋਂ ਚੱਲ ਕੇ ਆਇਆ ਹੈ। ਬਾਬੇ ਬਿਧੀ ਚੰਦ ਦੀ ਧਰਤੀ ਹੈ। ਗੁਰਬਾਜ ਤੇ ਦਿਲਬਾਗ ਉਹ ਕਿਹਦੇ ਘੋੜੇ ਸਨ, ਕਿਹਨੇ ਕਿਉਂ ਚੋਰੀ ਕੀਤੇ, ਉਹ ਕਿਹਨੇ ਕਿਹਨੂੰ ਭੇਟ ਕਰਤੇ, ਕਿਤੇ ਪੜ੍ਹਿਓ ਤੇ ਬਾਬੇ ਬਿਧੀ ਚੰਦ ਦਾ ਨਾਂ ਆਪ ਮੁਹਾਰੇ ਬੁੱਲ੍ਹਾਂ ਤੇ ਆ ਜਾਣਾ। ਉਸਤਾਦ ਜੀ।
ਬੱਬਰ ਸ਼ੇਰ ਭਿੜ ਪਿਆ ਮੈਦਾਨ ਦੇ ਅੰਦਰ, ਬੱਲੇ! ਹਾ ਹਾ, ਮੇਲਾ ਗੂੰਜ ਉੱਠਿਆ। ਆ ਸੁਰ ਸਿੰਘ ਵਾਲਾ ਅੰਬਾ ਅਗਲੀ ਕਬੱਡੀ ਪਾਉਣ ਦੇ ਵਾਸਤੇ। 76 ਦੀ ਫਿਲਮ ਅਮਜਦ ਖਾਨ ਗੱਬਰ ਦਾ ਜ਼ਿਕਰ ਹੋ ਗਿਆ। ਇਧਰਲੇ ਪਾਸੇ ਕਬੱਡੀ ਪਈ, ਇਹ ਖੀਰਾਂ ਵਾਲੀ ਹਰਮਨ, ਇਹਨੂੰ ਬੁਲਟ ਕਹਿੰਦੇ ਪਿਆਰ ਦੇ ਨਾਲ। ਇਹ PB 31 ਵਾਲਾ ਮੁੰਡਾ ਹੈ। ਆ ਮਾਨਸੇ ਤੋਂ ਚੱਲ ਕੇ ਆਇਆ। ਇਹ ਜਟਾਣਿਆਂ ਵਾਲਾ ਕੁਲਵੀਰ ਤੇ ਬੁਲਟ, ਕੁਲਵੀਰ ਤੇ ਬੁਲਟ। ਕਬੱਡੀ, ਕਬੱਡੀ, ਹੱਟ ਕਬੱਡੀ, ਹੱਟ ਕਬੱਡੀ, ਹੱਟ ਕਬੱਡੀ, ਹੱਟ ਕਬੱਡੀ, ਹੱਟ ਕਬੱਡੀ, ਹੱਟ ਕਬੱਡੀ। ਹਾ ਬੱਲੇ, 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 ਪੁਆਇੰਟ, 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 ਪੁਆਇੰਟ।
ਤਾੜੀ ਤਾਂ ਬਣਦੀ ਐ। ਮੇਲਾ ਕਹਿੰਦੇ ਗੂੰਜ ਉੱਠਿਆ ਏ ਓਂਕਾਰ ਨੇੜੇ ਦੇ।
ਚਵੇਜ਼ ਆ ਜੰਪਲ ਅਮਰੀਕਾ ਦਾ, ਜਿਹੜਾ ਵਿੱਚ ਮੈਦਾਨ ਦੇ ਆਪਣੀ ਤੜੀ ਰੱਖੇ। ਆ ਤੜੀ ਰੱਖਣ ਵਾਲਾ ਕਬੱਡੀ ਖਿਡਾਰੀ KTM ਤੇ ਪਲੱਸ 2.5 ਲੱਖ ਦਿੱਤਾ ਜਾਣਾ ਹੈ। ਆ ਬੱਲੇ ਬੱਲੇ, ਧਾਕੜ, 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 ਆ ਧਾਕੜ ਗੋਗੜੀਆ ਕੋਸ਼ਿਸ਼ ਕਰਦਾ ਹੋਇਆ ਕਬੱਡੀ। ਹਾ ਹਾ ਹਾ। Point, point, point.
ਭਾਵੇਂ ਗੋਰੇ ਆ, ਭਾਵੇਂ ਕਾਲੇ, ਭਾਵੇਂ ਪੰਜਾਬੀ, ਜਾਣੇ ਗੋਡਿਆਂ ਤੇ ਹੀ ਐ। ਇਹ ਫਾਈਨਲ ਹੈ।
ਹੁੰਦੀਆਂ ਗੱਲਾਂ ਗੱਗੀ ਕਰਦੇ ਅਗਲੀ ਰੇਡ ਦੀ ਗੱਲ।
ਲਓ ਕਬੱਡੀ ਤੇ ਜੈਰੋ ਮੈਕਸੀਕੋ।
ਆਓ 2.5 ਲੱਖ ਦੇ KTM motorcycle, 2.5 lakh ਦੇ KTM motorcycle. Kabaddi, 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 kabaddi.
ਆਓ ਸਿਰਾ, ਆਓ ਸਿਰਾ, ਸਿਰਾ ਹੋ ਗਿਆ, ਸਿਰਾ ਹੋ ਗਿਆ।
ਫੜ ਵੀ 2.5 ਲੱਖ
ਦੇ ਪਿੰਡ ਸਿਰਾ ਹੋ ਗਿਆ, ਪਿੰਡ ਸਿਰਾ ਹੋ ਗਿਆ, ਬੱਲ ਦੇ ਪਿੰਡ ਸਿਰਾ ਹੋ ਗਿਆ।
ਮੋਟਰਸਾਈਕਲ ਤੇ 2.5 ਲੱਖ
IPL ਵਰਗਾ ਪ੍ਰਬੰਧ ਹੈ ਹਰਜੀਤ ਸੰਧੂ, ਉਦਾਂ ਸਕੋਰ ਉੱਥੇ ਚੱਲਦੇ ਹੋ ਜਾਣੇ ਆ। ਸ਼ੀਲੂ ਚੱਲ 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 ਚੱਲ, ਲੱਗ ਜਾ ਖੁੱਲਾ, ਲੱਗ ਜਾ ਖੁੱਲਾ, ਲੱਗ ਜਾ ਖੁੱਲਾ, ਲੱਗ ਜਾ ਖੁੱਲਾ, ਹੋ ਸਿਰਾ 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 ਕਬੱਡੀ ਦਾ, ਸਿਰਾ ਕਬੱਡੀ ਦਾ। ਸ਼ੀਲੂ ਅੰਬਾ ਅੰਬਾ। ਨਹੀਂ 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 ਨਹੀਂ।
ਭਰਾਵਾਂ ਤੋਂ ਵੱਧ ਪਿਆਰ ਹੈ।
ਸ਼ੀਲੂ, ਤੂੰ ਸ਼ੈਫਟਨ ਵੀ ਅੰਬੇ ਦੇ ਮਾਰੀ ਸੀਗੀ ਇਦਾਂ ਹੀ, ਤੇ ਤੂੰ ਛੱਡੀ ਅੱਜ ਵੀ ਆਈ ਆ। ਐਦਾਂ ਨਾ ਕਰਿਆ ਕਰ, ਪਤਾ ਨਹੀਂ ਕੀ ਤੇਰਾ ਵੈਰ ਆ ਉਹਦੇ ਨਾਲ ਹੈ।
ਨੋ ਰੋਂਗ ਨਹੀਂ ਖੇਡਣਾ, ਦੋਵੇਂ ਸੁਪਰ ਖਿਡਾਰੀ ਨੇ, ਦੋਵੇਂ ਮੱਲ ਨੇ ਖੇਡ ਕਬੱਡੀ ਦੇ।
ਇਹ ਵੱਡੇ ਸ਼ੀਲੂ, ਇਹ ਤੁਹਾਡਾ ਪਿਆਰ ਵੀ ਬਹੁਤ।
ਦੋਵੇਂ ਭਰਾ ਨੇ, ਜੱਫੀ ਪਾ ਦੋਨੇ ਪਲੇਅਰਾਂ ਨੇ, ਜੱਫੀ ਪਾ ਦਿਓ। ਆ ਵੀ ਸ਼ੀਲੂ, ਇਹ ਦੋਵੇਂ ਸੁਪਰ ਨੇ ਸਾਡੀ ਖੇਡ ਕਬੱਡੀ ਦਾ, ਇਹ ਮਾਣ ਨੇ ਹਰਿਆਣੇ ਪੰਜਾਬ ਦਾ।
ਆ ਰਿਹਾ 18, 19, 20 ਅਪ੍ਰੈਲ ਸਿੱਖ ਖੇਡਾਂ ਦੀ ਹੈ। ਆਓ ਸਾਹਮਣੇ ਟੱਕਰ ਵੱਡੀ
ਸ਼ੀਲੂ, ਆਰੋ ਤੇ ਸ਼ੀਲੂ, ਹਰ ਜੋ ਪਾਸੇ, ਹਰ ਜੋ ਪਾਸੇ ਹੱਟ ਕਬੱਡੀ ਆ, ਮੁੰਡਾ ਕਰਦਾ ਕਮਾਲ।
ਸਿਰਾ ਹੋਣ ਲੱਗਿਆ। ਸਿਰਾ ਹੋਣ ਲੱਗਿਆ, ਸਿਰਾ ਹੋਣ ਲੱਗਿਆ।
ਹਾਂ ਹਾਂ।
ਲੈ ਵੀ ਬੱਲ, ਹੁਣ ਤੇ ਕਹਿਣਾ ਬਣਦਾ ਵੀ ਸਿਰਿਆਂ ਦਾ ਕਹਿੰਦੇ ਜਮਾਂ ਸਿਰਾ ਹੋ। 10 ਲੱਖ ਕੀਤਾ ਪਿਆ, ਗੱਲਾਂ ਵੱਖਰੀਆਂ। ਕਾਂਗੇ ਵਾਲਿਆ ਆਓ, ਜੱਗੂ ਦਾ ਵੀ ਇੱਕ ਹੋਇਆ ਵਾ ਤੇ ਨਾਲ ਕਹਿੰਦੇ ਪੱਤਰੀ ਵਾਲੇ ਰਾਜੇ ਦਾ ਵੀ ਇੱਕ ਹੈ ਤੇ ਜਟਾਣੇ ਵਾਲੇ ਕੁਲਵੀਰ ਦਾ ਵੀ ਇੱਕ। ਰਾਜਾ
10 ਲੱਖ, 10 ਲੱਖ, 10 ਲੱਖ, 10 ਲੱਖ, 10 ਲੱਖ, ਆ 10 ਲੱਖ
ਦਾ ਜੱਫਾ ਪੱਤਰੀ ਵਾਲਾ ਰਾਜਾ।
ਰਾਜਾ, ਰਾਜਾ, ਰਾਜਾ,
ਰਾਜਾ ਪੱਤਰੀ ਵਾਲਾ 10 ਲੱਖ ਦਾ ਜੇਤੂ ਹੈ। ਰਾਜਾ ਪੱਤਰੀ ਵਾਲਾ 10 ਲੱਖ ਦਾ ਜੇਤੂ ਹੈ। ਰਾਜਾ ਪੱਧਰੀ ਵਾਲਾ 10 ਲੱਖ ਦਾ ਜੇਤੂ ਹੈ। ਰਾਜਾ ਪੱਧਰੀ ਵਾਲਾ 10 ਲੱਖ ਦਾ ਜੇਤੂ ਹੈ। ਮੇਰੇ ਵੀਰੋ, ਨਹੀਂ ਕਬੱਡੀ ਯਾਰੋ, ਚਵੇ ਦੀ ਕਬੱਡੀ। ਸ਼ੀਲੂ, ਉਹ ਮੇਲਾ ਬਣ ਜਾਣਾ, ਮਾਹੌਲ ਬਣ ਜਾਣਾ। ਸ਼ੀਲੂ, ਮਾਹੌਲ ਬਣ ਜਾਣਾ।
ਸ਼ੀਲੂ ਸ਼ੀਲੂ ਤੇ ਸ਼ੀਲੂ,
ਹੋਣ ਲੱਗਿਆ, ਸਿਰਾ ਹੋਣ ਲੱਗਿਆ। ਦੇਖ ਬੱਲ, ਮਾਹੌਲ ਬਣ ਗਿਆ। ਦੇਖ ਬੱਲ, ਮਾਹੌਲ, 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 ਮਾਹੌਲ,
ਕਮਾਲ ਕਰ ਗਿਆ ਮੁੰਡਾ, ਆ ਕਮਾਲ ਕਰ ਗਿਆ ਮੁੰਡਾ, ਕਰ ਗਿਆ ਮੁੰਡਾ, ਕਮਾਲ ਕਰ ਗਿਆ, ਕਮਾਲ ਕਰ ਗਿਆ, ਤਾੜੀਆਂ ਵੱਜੀਆਂ ਹੋਈਆਂ ਤੇ ਪੈਰਾਂ ਚਾਬੀਆਂ ਬੁੱਝ ਗਈਆਂ ਨੇ।
ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ ਮੇਰੇ ਵੀਰੋ, ਮੇਲਾ ਬਣ ਗਿਆ।
ਸੋ ਸਕੋਰ ਜਿਹੜੇ ਅੰਬਾ ਸੁਰ ਸਿੰਘ ਵਾਲੇ ਦੇ 30 ਨੇ, ਸ਼ੀਲੂ ਬਾਹੂ ਅਕਬਰਪੁਰ ਦੇ 27 ਨੇ। ਪਹਿਲੇ ਤੇ ਅੰਬਾ ਹਾਇਆਬੂਸਾ ਦਾ ਜੇਤੂ ਬਣਿਆ ਔਰ ਦੂਸਰੇ ਤੇ ਸ਼ੀਲੂ, ਉਹਨੂੰ ਹਾਰਲੇ ਦਿੱਤਾ ਜਾਊਗਾ, ਉਹਨੂੰ ਹਾਰਲੇ ਦਿੱਤਾ ਜਾਊਗਾ। ਬੋਲੇ ਸੋ ਨਿਹਾਲ।
ਘੇਰਾ ਵੱਡਾ ਕਰ ਲਓ ਜੀ ਥੋੜਾ ਜਿਹਾ।
ਵੀਰ ਜੀ, ਹੁਣ ਆਪਣੀਆਂ ਜੇਬਾਂ ਸਾਂਭ ਕੇ ਰੱਖਿਓ।